ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਤੇ ਸਵੇਰ ਦੇ ਹੋ ਗਏ ਨੇ 10:15 ਤੇ ਅੱਜ ਚੱਲੇ ਹਾਂ ਹਰਜੈਜ਼ ਦੇ ਸਕੂਲ। ਅੱਜ ਦੀ ਫੈਮਿਲੀ ਕਲਾਸ ਆ। ਪਰਸੋਂ ਵੀ ਲਗਾਈ ਸੀ, ਸਾਨੂੰ ਟਰੱਕ ਤੋਂ ਤਿੰਨ ਛੁੱਟੀਆਂ ਸੀਗੀਆਂ। ਪਹਿਲਾਂ ਪਰਸੋਂ ਲਗਾ ਕੇ ਆਏ ਆ ਤੇ ਕੱਲ ਨਹੀਂ ਸੀਗੀ ਤੇ ਇੱਕ ਅੱਜ ਵਾ। ਵੀਕ ਦੇ ਵਿੱਚ ਤਿੰਨ ਕਲਾਸਾਂ ਹੁੰਦੀਆਂ ਨੇ ਇਹਦੀਆਂ, ਮੰਡੇ, ਵੈਨਸਡੇ, ਫਰਾਈਡੇ, ਤੇ ਅੱਜ ਫਰਾਈਡੇ ਨੂੰ ਫੇਰ ਇਹਦੀ ਕਲਾਸ ਆ। ਜੈਜੂ, ਰੈਡੀ ਫਾਰ ਕਲਾਸ? ਤੇ ਤੁਹਾਨੂੰ ਵੈਦਰ ਦੱਸਦੀ ਆ ਟੋਰਾਂਟੋ ਦਾ, -4 ਆ, ਠੰਡ ਆ। ਹਰਜੈਜ਼, ਤੇਰਾ ਥੱਲੇ ਡਿੱਗੇ ਪੁੱਤ। ਹਰਜੈਜ਼, ਹਰਜੈਜ਼, ਆ ਦੇਖ, ਆ ਡਿੱਗਿਆ ਤੇਰਾ ਲੈ ਕੇ। ਤੇ ਤੁਹਾਨੂੰ ਵੈਦਰ ਹੈਗਾ ਵਾ, ਦੱਸ ਦਿੰਦੇ, -4 ਆ ਤੇ ਵੈਸੇ ਥੋੜਾ ਥੋੜਾ ਹੁਣ ਧੁੱਪ ਨਿਕਲ ਰਹੀ ਆ। ਸਨੋ ਦਾ ਅੱਜ ਕੋਈ ਲੱਗ ਨਹੀਂ ਰਿਹਾ, ਪਰਸੋਂ ਚੌਥੇ ਦੋ ਤਿੰਨ ਦਿਨ ਬਹੁਤ ਸਨੋ ਪੈ ਗਈ ਆ। ਤੇ ਹੁਣ ਆਪਾਂ ਚੱਲੇ ਆ ਸਕੂਲ। ਚਲੀਏ ਜੱਜ? ਆ ਦੇਖ ਲਓ ਸਨੋ। ਵੈਸੇ ਹੁਣ ਧੁੱਪ ਨਾਲ ਥੋੜੀ ਮੋਟੀ ਖੁਰ ਜੂਗੀ, ਪਰ ਮਾਈਨਸ ਜਿਹੜਾ ਵੈਦਰ ਆ ਥੋੜਾ ਪਲੱਸ 'ਚ ਹੋਵੇ। ਅੱਜ -4 ਆ, ਕੱਲ -7 8 ਸੀਗਾ। ਚੱਲ ਜੈਜ। ਹਰਜੈਜ਼ ਸ਼ਾਵਰ ਲੈ ਕੇ ਆਇਆ। ਹੁਣ ਪਹਿਲਾਂ ਇੱਦਾਂ ਸੀ, ਐਂ ਸੀਗਾ ਵੀ ਕਾਰ 'ਚ ਚੱਲਦੇ ਆ, ਪਰ ਵਾਕਿੰਗ ਡਿਸਟੈਂਸ ਕਰਕੇ ਮੈਂ ਕਿਹਾ 5 ਕੁ ਮਿੰਟ ਪਏ ਆ ਕਿ ਆਪਾਂ ਤੁਰ ਕੇ ਚੱਲਦੇ ਆ। ਹਨਾ ਜੱਜੂ? ਚੱਲ ਚੱਲੀਏ, ਆ ਜਾ, ਭੱਜ ਭੱਜ ਕੇ ਚੱਲ, ਆ ਜਾ। ਚਲੋ ਚਲੋ ਚਲੋ। ਬਸ ਇਹਨੂੰ ਟੋਏ ਮਿਲਣਾ ਚਾਹੀਦਾ। ਟੋਏ ਦਾ ਇੰਨਾ ਪੁਰਾਣਾ ਵਾ, ਪਾਣੀ ਦੇ ਪਲਾਂਟਿੰਗ ਕਰਨ ਨੂੰ ਲਿਆਂਦਾ ਸੀ ਇਹਨੇ ਤੇ ਬਸ ਹੁਣ ਯਾਦ ਨਹੀਂ ਸੀਗਾ, ਹੁਣ ਯਾਦ ਆਇਆ ਤੇ ਰਾਤ ਨੂੰ ਇਹਨੂੰ ਵੀ ਲੈ ਕੇ ਪੈਂਦਾ ਨਾਲ। ਚਲੋ ਚਲੋ। ਸਕੂਲ ਕਿੱਥੇ ਆ ਤੇਰਾ ਜੱਜੂ? ਸਕੂਲ, ਸਕੂਲ ਜਾ ਕੇ ਸ਼ਰਾਰਤ ਨਹੀਂ ਕਰਨੀ ਕੋਈ। ਚਲੋ ਗਾਇਸ, ਸਕੂਲੇ ਜਾ ਕੇ ਮਿਲਦੇ ਆਪਾਂ ਇਹਦੇ।
One, two, three, four, five, six, seven, eight, nine, 10, 11, 12, 13, 14, 15, 16, 17, 18, 19, 20. Pop 'em, catch 'em, blow 'em high. Bubbles, bubbles in the air. Bubbles all around you everywhere. Pop, pop.
Are you frozen?
Yeah. Pop, pop, pop.
In the pot. Shake 'em, shake
'em, shake 'em, shake 'em, shake 'em, shake 'em. They pop.
Till they
pop.
How about really slow? Can we go slow?
Yes.
Ready?
Zoom, zoom, zoom. We are going to the moon. Zoom, zoom, zoom. Jaju, carry me.
Rocket ship.
Zoom, zoom, zoom. We are going to the moon. Jaju.
In 10,
9, 8, 7, 6, 5, 4, 3, 2, 1.
Careful, Amari. One more time.
Let's go home. Okay, let's go out.
No, it's okay.
No, it's okay. Let's go home. Help Mommy clean up.
Let me clean up.
Guys, ਸ਼ਾਮ ਦੇ ਵੱਜ ਚੁੱਕੇ ਆ 5 ਤੇ ਮੌਸਮ ਦੇਖ ਸਕਦੇ ਹੋ ਤੁਸੀਂ। ਅੱਜ ਦਾ ਦਿਨ ਆਈਂ ਨਿਕਲ ਗਿਆ, ਛੁੱਟੀਆਂ ਤਿੰਨ ਆਪਣੀਆਂ ਆਈਂ ਨਿਕਲ ਗਈਆਂ। ਤੇ ਸੌਂ ਸੌਂ ਕੇ ਹੁਣ ਆਪਾਂ ਮੈਂ ਕਿਹਾ ਗਰੋਸਰੀ ਕਰ ਆਈਏ। ਸਵੇਰੇ ਤੁਹਾਨੂੰ ਪਤਾ ਕੱਲ੍ਹ ਨੂੰ ਸਾਰਾ ਟਰੱਕ ਤੇ ਮੈਂ ਗਰਾਜ ਦਾ ਰਿਮੋਟ ਅੰਦਰ ਭੁੱਲੇ। ਗਰਾਜ 'ਚ ਗੱਡੀ ਯਾਦ ਨਹੀਂ ਸੀ, ਗਰਾਜ 'ਚ ਖੜੀ ਹੈ ਇੱਕ। ਗੁਰ ਮੈਂ ਜਾ ਕੇ ਚੰਗਾ, ਹਰਜੈਜ਼ ਦਾ ਧਿਆਨ ਰੱਖਿਓ। ਬਾਏ, ਟੇਕ ਕੇਅਰ। ਉਹ ਉੱਠਦਾ ਸੀਗਾ, ਡੰਮੀ ਲਈ ਪਿਆ ਚੰਗਾ। ਨੇਰਾ ਕਿ ਹੈਂ?
ਉੱਤੇ ਜਾ ਕੇ ਪੈ ਜਾ ਕੋਲੀ। ਉੱਤੇ ਜਾ ਕੇ ਪੈ ਜਾ।
ਉਹ ਤਾਂ ਡੰਮੀ ਲਈ ਪਿਆ, ਤੁਸੀਂ ਜਾ ਕੇ ਪੈ ਜਾਓ, ਹਨੇਰਾ ਪਿਆ, ਡਰ ਨਾ ਜਾਵੇ ਨਾ, ਡਰ ਕੇ ਕੰਮ ਕੱਲ੍ਹ ਉੱਠਿਆ ਸੀਗਾ। ਚੱਲ।
ਬਿਜ਼ਨਸ ਕਾਰਡ ਰੀਨਿਊ ਹੋ ਕੇ ਆਇਆ, ਕਿੱਥੇ ਪਿਆ?
ਰੀਨਿਊ ਹੋ ਕੇ ਆਇਆ, ਉਹਦੇ ਵਿੱਚ ਹੀ ਅਲਮੀਰਾ ਵਿੱਚ ਜਿਹੜਾ ਪੋਲੀਥੀਨ ਪਿਆ ਸਾਈਡ ਤੇ, ਇਹ 'ਚ ਆਪਣੇ ਸਾਰੇ ਪਏ ਹੁੰਦੇ।
ਉਹ ਕਰਨਾ ਮੈਂ ਇੱਥੇ ਜਿਹੜਾ OTR ਵਾਲੇ ਨੇ, ਉਹਨਾਂ ਨੇ ਵੀ ਚੱਕਣੇ ਨੇ ਡਾਲਰ।
OTR ਨੇ ਚੱਕਿਆ ਨਹੀਂ ਇਹ?
ਸਾਲ ਦੇ ਚੱਕ ਜਾਂਦੇ ਨੇ।
ਆ ਸਾਲ ਦੀ ਚੱਕੇ ਤਾਂ ਸੀਗੇ, ਅਗਲੇ ਹੁਣ 26 ਦੇ ਐਂਡ ਤੇ ਚੱਕਣਗੇ ਨਾ। ਚਲ ਆ ਜਾ ਫਿਰ, ਮੈਂ ਆ ਕੇ ਦੇਣੀ, ਮੈਂ ਜਾਨੀ। ਓਕੇ, ਚਲ ਬਾਏ।
ਬਾਏ। ਗੇਟ ਖੋਲਤਾ।
ਗਾਇਸ, ਗਰੋਸਰੀ ਹੋ ਗਈ ਡਨ ਤੇ ਬਸ ਆਪਾਂ ਹੁਣ ਚੱਲੇ ਆਂ ਘਰੇ। ਗਰੋਸਰੀ ਹੋਈ ਆ ਆਪਣੀ 90 ਡਾਲਰ 56 ਸੈਂਟ, ਦੇਖ ਸਕਦੇ ਹੋ ਤੁਸੀਂ। ਜਦੋਂ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਵੀ ਆਪਾਂ ਅੱਜ ਗਰੋਸਰੀ ਘੱਟ ਦੀ ਲੈਣੀ ਆ, ਪਰ ਨਹੀਂ, ਘੱਟ ਤੋਂ ਖਹਿੜਾ ਛੁੱਟਦਾ ਹੀ ਨਹੀਂ ਆਪਣਾ। 150 ਤੋਂ ਘੱਟ, 10-20 ਵਾਲੇ ਤਾਂ ਆਪਾਂ ਹੈ ਹੀ ਨਹੀਂ ਹੈਗੇ। ਵੀ ਟਰੱਕ ਦੇ ਚਲੋ ਫਰੂਟ ਹੁੰਦਾ ਵੀ ਫਰੂਟ ਲੈ ਕੇ ਜਾਣਾ, ਕਿਉਂਕਿ ਬਾਹਰੋਂ ਵੀ ਆਪਾਂ ਤੁਹਾਨੂੰ ਪਤਾ ਪਹਿਲਾਂ ਘਰੋਂ ਵੀ ਆਪਾਂ ਲੈ ਕੇ ਜਾਂਦੇ ਆ, ਫਿਰ ਆਪਾਂ ਇੱਥੋਂ ਵੀ ਸਪੈਸ਼ਲ ਗਰੋਸਰੀ ਕਰਦੇ ਆ ਤੇ ਰਸਤੇ ਵਿੱਚ ਵੀ ਆਪਾਂ ਰੁਕ ਕੇ ਖਾਣਾ ਹੁੰਦਾ ਵਾ, ਤਾਂ ਤਿੰਨ ਜਗ੍ਹਾ ਆਪਾਂ ਨੂੰ ਪੈ ਜਾਂਦਾ ਵਾ। ਚਲੋ ਗਾਇਸ, ਆਪਾਂ ਚੱਲਦੇ ਹਾਂ ਘਰੇ, ਹਰਜੈਜ ਵੀ ਉੱਠ ਖੜੇ, ਘਰੇ ਜਾ ਕੇ ਮਿਲਦੇ ਆ ਤੁਹਾਨੂੰ। Good morning guys, welcome back. ਸਵੇਰ ਦੇ ਵੱਜ ਚੁੱਕੇ ਨੇ 7, 7:15 ਤੇ ਆਪਾਂ ਖੜੇ ਸੀ ਮਕੈਨਿਕ ਕੋਲ ਯਾਰਡ 'ਚ, ਟਰੱਕ ਪਿਕਅਪ ਕਰਨਾ ਸੀ, ਤੁਹਾਨੂੰ ਪਤਾ ਟ੍ਰਿਪ ਸਟਾਰਟ ਹੋਣ ਲੱਗਿਆ। ਪਹੁੰਚੇ ਤਾਂ 6:15, 6:30 ਦੇ ਹੋਏ ਆ, ਕਿਉਂਕਿ ਅੱਜ ਵੈਦਰ ਨਾ ਜ਼ੀਰੋ ਸੀਗਾ, ਠੰਡ ਸੀਗੀ ਤੇ ਟਰੱਕ ਨੂੰ ਲੱਗ ਗਿਆ ਅੱਧਾ ਪੌਣਾ ਘੰਟਾ ਥੋੜਾ ਜਿਹਾ ਹੀਟ ਅਪ ਕਰਨ ਨੂੰ। ਤੇ ਹੁਣ 7:15 ਹੋ ਗਏ, ਆਪਾਂ ਨੂੰ 45 ਮਿੰਟ ਹੋਏ ਖੜਿਆਂ ਨੂੰ। ਬਸ ਆਪਾਂ ਹੁਣ ਚੱਲੇ ਹਾਂ ਯਾਰਡ ਦੇ ਵਿੱਚ। ਤੇ ਅੱਜ ਨਾ ਸਵੇਰੇ ਸਵੇਰੇ ਚਾਹ ਨਹੀਂ ਪੀਤੀ ਕਿਉਂਕਿ ਛੇਤੀ ਉੱਠੇ 5:30 ਵਜੇ। ਇੰਨੀ ਜ਼ਿਆਦਾ ਨੀਂਦ ਉਹ ਮੈਂ ਆਉਂਦੀ ਸੀ, ਮੈਂ ਤੁਹਾਨੂੰ ਅੱਧਾ ਅੱਧਾ ਪੌਣਾ ਘੰਟਾ ਗੱਡੀ 'ਚ ਹੀ ਸੌਂ ਗਈ ਸੀ। ਗੁਰਦੀਪ ਜੀ ਨੇ ਪੇੜ ਪਾਇਆ ਟਰੱਕ ਦਾ ਤੇ ਬਸ ਤੁਰਨ ਲੱਗੇ ਹੁਣ ਤੇ ਮੈਂ ਚੱਲੀ ਮੂਹਰੇ ਮੂਹਰੇ, ਨਾਲੇ ਆਪਾਂ ਚੱਕਦੇ ਹਾਂ ਕੌਫੀ। ਜਦ ਨੂੰ ਇਹ ਵੀ ਯਾਰਡ 'ਚ ਪਹੁੰਚਦੇ ਆ, ਆਪਾਂ ਵੀ ਨਾਲ ਹੀ ਪਹੁੰਚ ਜਾਣਾ। Okay bye. ਸੁਣਨਾ ਨਹੀਂ ਉਹਨਾਂ ਦਾ। ਗਾਇਸ, ਟ੍ਰਿਪ ਲਗਾਉਂਦੇ ਲਗਾਉਂਦੇ ਟੋਰਾਂਟੋ ਤੋਂ ਪਹੁੰਚ ਗਏ ਹਾਂ ਮੌਂਟਰੀਅਲ ਤੇ ਡਿਲੀਵਰੀ ਕਰਕੇ ਹੁਣ ਆਪਾਂ ਪਹੁੰਚ ਗਏ 645 ਐਗਜ਼ਿਟ ਤੇ। ਫਿਊਲਿੰਗ ਆਪਾਂ 210 ਤੋਂ ਕਰਾਵਾਂਗੇ। ਤੇ ਹੁਣ ਆਪਾਂ ਇੱਥੇ ਕੀਤਾ ਡਿਨਰ। ਗੁਰਦੀਪ ਜੀ ਨੇ ਪੀਤੀ ਕਾਫੀ, ਟਿੰਬਿਟ ਖਾਣ ਨੂੰ ਦਿਲ ਕਰਦਾ ਸੀ, ਟਿੰਬਿਟ ਮਿਲ ਗਿਆ ਨਹੀਂ ਹਨਾ। ਤੇ ਗਾਇਸ, ਮੌਸਮ ਜਿਹੜਾ ਵੈਦਰ ਆ ਬਹੁਤ ਖਰਾਬ ਹੋ ਰਿਹਾ। ਸਾਰੇ ਟਰੱਕ ਡਰਾਈਵਰ ਵੀਰ ਭੈਣਾਂ ਨੂੰ ਬੇਨਤੀ ਆ ਕਿ ਧਿਆਨ ਨਾਲ ਜਾਇਓ। ਤੇ ਵੈਦਰ ਮੌਂਟਰੀਅਲ ਵੀ ਖਰਾਬ ਆ, ਕਿਊਬਿਕ ਵੀ ਫਿਲਹਾਲ ਖਰਾਬ ਦਿਖਾਉਂਦਾ ਵਾ ਹਨਾ। ਸਵੇਰ ਨੂੰ ਆਪਾਂ ਪਹੁੰਚ ਜਾਣਾ ਮੌਂਕਟਨ, ਉੱਥੇ ਸਹੀ ਆ ਨਾ। ਤੇ ਮੇਰੀ ਸ਼ਿਫਟ ਨੂੰ ਮੇਬ ਜਾਨੂੰ ਸਹੀ ਹੋ ਜਾਊਗਾ। ਅੱਜ ਮੌਂਟਰੀਅਲ ਤੱਕ ਤੁਹਾਨੂੰ ਪਤਾ ਮੇਰੀ ਸ਼ਿਫਟ ਹੁੰਦੀ ਆ, ਮੌਂਟਰੀਅਲ ਮੈਨੂੰ ਖਰਾਬ ਮਿਲਿਆ ਘੰਟੇ ਕੁ ਦਾ ਰਸਤਾ ਡਿਲੀਵਰੀ ਕਰਨ ਤੋਂ ਬਾਅਦ। ਤੇ ਹੁਣ ਵੀ ਸਨੋ ਹਟ ਚੱਲੀ ਆ ਵੈਸੇ, ਪਰ ਰੋਡ ਜਿਹੜੇ ਕਲੀਨ ਨਹੀਂ ਹੈਗੇ ਸੀਗੇ ਜਦੋਂ ਮੈਂ ਆਈ ਆ। ਤੁਹਾਨੂੰ ਵੀ ਦਿਖਾ ਵੀ ਦਿੰਦੇ ਆ ਕਿੱਦਾਂ ਦਾ ਵਾ ਵਿਊ ਬਾਹਰੋਂ। ਤੇ ਗੁਰਦੀਪ ਜੀ ਬੱਲੇ ਬੱਲੇ, ਫਿਰ ਚੱਲੀਏ, ਰੈਡੀ ਹੋ ਟ੍ਰਿਪ ਲਈ? ਗਾਇਸ, ਪਹੁੰਚ ਤਾਂ 5:30 ਟਾਈਮ ਨਾਲ ਗਏ ਸੀ, ਹੁਣ 1-2 ਘੰਟੇ ਪਹਿਲਾਂ ਰੱਖ ਕੇ ਤੁਰਾਂਗੇ ਕਿਉਂਕਿ ਰਾਸਤੇ ਵਿੱਚ ਮੌਸਮ ਦਾ ਕੁਛ ਇਤਬਾਰ ਨਹੀਂ ਹੈਗਾ ਕਿੱਦਾਂ ਦਾ ਹੋ ਜੇ। ਤੇ ਚਲੋ ਆਪਾਂ ਤੁਹਾਨੂੰ ਫਿਊਲਿੰਗ ਹੁਣ ਕਰਦੇ ਹਾਂ, ਉੱਥੇ ਮਿਲਦੇ ਤਾਂ ਤੁਹਾਨੂੰ ਬਾਹਰਲਾ ਵਿਊ ਦਿਖਾ ਦਈਏ ਇੱਕ ਵਾਰ ਕਿੱਦਾਂ ਦਾ ਹੈ।
ਤੁਸੀਂ ਦੇਖ ਸਕਦੇ ਹੋ ਗਾਇਸ, ਹਜੇ ਤਾਂ ਹੁਣ ਘਟ ਗਈ ਸਨੋ, ਪਹਿਲਾਂ ਇੰਨੀ ਜ਼ਿਆਦਾ ਸਨੋ ਸੀ ਰਾਤ ਨੂੰ ਤਾਂ। ਗੁਰਦੀਪ ਜੀ, ਚੱਕਰ ਜਿਹਾ ਨਹੀਂ ਆਉਣ ਲੱਗ ਜਾਂਦਾ ਜਿਵੇਂ ਨਾ? ਮੈਨੂੰ ਤਾਂ ਐਂ ਹੁੰਦਾ ਵੀ ਅੱਖਾਂ ਨੂੰ ਪੈਂਦੀ, ਚੱਕਰ ਆਈ ਜਾਂਦੇ ਵੀ ਰੋਡ ਕਿੱਥੇ ਫਿਰਦਾ ਵਾ, ਰੋਡ ਇਦਾਂ ਲੱਗਦਾ ਕਿਤੇ ਹੈ, ਸਨੋ ਕਿਤੇ ਆ।
ਸੱਚੀ।
ਤੁਹਾਨੂੰ ਆਦਤ ਬਣੀ ਹੋਈ ਹੈ ਨਾ, ਮੈਨੂੰ ਰਾਤ ਨੂੰ ਨਹੀਂ ਹੈਗੀ। ਦਿਨੇ ਸਨੋ ਸਨੋ ਦਾ ਮੈਨੂੰ ਕੁਛ ਨਹੀਂ ਐਡਾ ਚੱਕਰ ਹੁੰਦਾ, ਬੰਦਾ ਹੌਲੀ ਹੌਲੀ ਆਈ ਜਾਂਦਾ, ਪਰ ਰਾਤ ਨੂੰ ਆਏਂ ਅੱਖਾਂ ਜਿਹੇ ਨੂੰ ਪੈਂਦੀ ਹੈ ਨਾ, ਫਿਰ ਪ੍ਰੋਬਲਮ ਆਉਂਦੀ ਹੈ। ਤੇ ਗਾਇਸ, ਸੈਟਰਡੇ ਕਰਕੇ ਅੱਜ ਜ਼ਿਆਦਾ ਪੰਪ ਤੇ ਰਸ਼ ਹੈ ਨਹੀਂ, ਪਰ ਰੋਡ ਤੇ ਫੁੱਲੀ ਰਸ਼ ਸੀ ਗੁਰਦੀਪ ਜੀ। ਤੇ ਇੱਥੇ ਮੌਂਟਰੀਅਲ ਪਹੁੰਚ ਗਏ ਅੱਧਾ ਕੁ ਘੰਟਾ ਪਿੱਛੇ, ਜਦੋਂ ਆਪਾਂ 102 ਤੇ ਚੜ੍ਹਦੇ ਆ ਉਦੋਂ। ਤੇ ਹੁਣ ਨਿਕਲ ਰਹੀ ਹੈ ਟ੍ਰੇਨ। ਟ੍ਰੇਨ ਨੇ ਤਾਂ ਆਪਣੇ ਆਉਣਾ ਹੀ ਹੁੰਦਾ ਰਸਤੇ ਵਿੱਚ। ਇਹਦਾ ਟਾਈਮ ਪੱਕਾ ਹੀ ਹੈ 6:30, 7:30 ਵਜੇ ਦਾ ਟ੍ਰੇਨ ਦਾ। ਤੇ ਪਹਿਲੀ ਵਾਰ ਹੋਇਆ ਆਪਾਂ ਨੂੰ 1 ਘੰਟਾ ਲੱਗਿਆ। ਗੁਰਦੀਪ ਜੀ, 5:30 ਆਈ ਸੀ, 6:30 ਹੋ ਗਏ। ਪਾਠ ਕਰਨ ਲੱਗੇ ਹੋ? ਕਰ ਲਓ।
ਮੈਨੂੰ ਮੈਂ ਫੇਰ
ਕਿਉਂ? ਤੁਸੀਂ ਮਨ ਚ ਕਰ ਲਓ ਪਾਠ। ਗਾਇਸ, ਗੁਰਦੀਪ ਜੀ ਪਾਠ ਕਰਨ ਲੱਗੇ, ਕਹਿੰਦੇ ਮੈਂ ਸੁਣਾਉਣਾ ਨਹੀਂ ਕਿਸੇ ਨੂੰ। ਤੇ ਚਲੋ ਆਪਾਂ ਪੰਪ ਤੇ ਜਾ ਕੇ ਤੁਹਾਨੂੰ ਮਿਲਦੇ ਹਾਂ। ਗਾਇਸ, ਕਾਫੀ ਲਿਆਂਦੀ ਆ ਤੇ ਵਿੱਚ ਇੱਕ ਵਾਰ ਆਪਾਂ ਟਰੱਕ ਦੀ ਪ੍ਰੀ ਟ੍ਰਿਪ ਇਨਸਪੈਕਸ਼ਨ ਕਰ ਲਈ ਆ, ਉਸ ਤੋਂ ਬਾਅਦ ਆਪਾਂ ਜਿਹੜਾ ਵਾ ਬ੍ਰੇਕਫਾਸਟ ਕਰਾਂਗੇ। ਗੁਰਦੀਪ ਜੀ, ਫੜਿਓ। ਤੇ ਮੈਂ ਕਰਿਆ, ਮੈਂ ਹਥੌੜੀ ਮਾਰਿਆ ਮੈਂ ਟਾਇਰਾਂ ਤੇ ਮਾਰਿਆ ਨਹੀਂ ਤੁਸੀਂ। ਚਲੋ ਜੀ, ਗੁਰਦੀਪ ਜੀ ਨੇ ਮੇਰੇ ਲਈ ਕਰਤੀ ਇਨਸਪੈਕਸ਼ਨ। ਧੰਨਵਾਦ ਜੀ। ਸਿੰਬੀ ਖਾਓਗੇ? ਸਿੰਬੀ ਮੈਂ ਆਪਦੇ ਲਈ ਕੁਝ ਲਿਆਉਂਦਾ ਹੀ ਨਹੀਂ। ਅੱਛਾ, ਹਿਊਮਿਡੀਫਾਇਰ ਇੱਥੇ ਲਾਤਾ। ਤੇ ਮੈਂ ਅੱਜ ਕ੍ਰੋਸਾਂਟ ਲਿਆਉਂਦਾ ਹੀ ਨਹੀਂ ਆਪਦੇ ਲਈ। ਤੁਸੀਂ ਖਾਓਗੇ ਪਨੀਰ ਦੀ ਸਬਜ਼ੀ? ਮੈਨੂੰ ਤਾਂ ਮੇਰੇ ਪਨੀਰ ਨੇ ਤਾਂ ਮੇਰਾ ਬੀਪੀ ਲੋ ਕਰਤਾ।
ਚਟਨੀ ਨਾ ਖਾ ਲਓ।
ਹਾਂ, ਮੈਂ ਚਟਨੀ ਨਾਲ ਖਾ ਲੂੰਗੀ। ਕੋਫਤੇ ਵੀ ਨੇ, ਫਿਰ ਮੈਂ ਕਿਹਾ ਹੁਣ ਚੱਲੀਏ ਫਟਾਫਟ, ਕਿੱਥੇ ਸਬਜ਼ੀ ਗਰਮ ਕਰਾਂਗੇ, ਹਨਾ?
ਪਨੀਰ ਦੀ ਖਾ ਲੈਣਾ ਮੈਂ।
ਹਾਂ, ਤੁਸੀਂ ਪਨੀਰ ਖਾ ਕੇ ਟਰਾਈ ਕਰ ਲਓ, ਪਰ ਮੇਰਾ ਤਾਂ ਬੀਪੀ ਲੋ ਕਰਤਾ। ਹੁਣ ਤੁਸੀਂ ਪਰਸੋਂ ਆਉਣਾ ਹੀ ਆ, ਦੇਖ ਲਓ ਵੀ ਮੈਂ ਤਾਂ ਸਵੇਰੇ ਫਿਰ ਔਖੀ ਹੋਈ ਸੀ।
ਅੱਜ ਪਨੀਰ ਦੀ ਖਾ ਲੈਣਾ ਮੈਂ।
ਹੈ?
ਪਨੀਰ ਖਾ ਲੈਣਾ।
ਖਾ ਲਓ, ਮੈਂ ਚਟਨੀ ਨਾਲ ਖਾ ਲੈਂਦੀ ਹਾਂ ਨਾ।
ਦੇਖੋ, ਮੈਂ ਟਰੱਕ ਸਾਫ਼ ਕਰ ਦਿੱਤਾ ਤੁਹਾਡੇ ਲਈ।
Thank you. ਜਿਹੜੀ ਦੇਖ ਲਓ ਉਧਰ ਮੈਨੂੰ, ਮੈਂ ਤੁਹਾਨੂੰ ਕਿਹਾ ਸੀ ਨਾ, ਮੇਰੇ ਹੱਥ ਵਿੱਚ ਆਉਣ ਲੱਗ ਗਿਆ ਵੀ ਸਟੀਪ ਟੀ ਤੇ ਜਿਹੜੀ ਚਾਈ ਟੀ ਉਹ ਨਵੇਂ ਤਰੀਕੇ ਨਾਲ ਬਣਾਉਣ ਲੱਗ ਗਏ। ਸਟੀਪ ਟੀ ਵਿੱਚ ਅੱਗੇ ਬਰੂ ਕਰਕੇ ਪਾਉਂਦੇ ਹੁੰਦੇ ਸੀ ਨਾ, ਹੁਣ ਤੁਸੀਂ ਜਿਵੇਂ ਚਾਈ ਟੀ ਹੈ ਜਿਹੜੀ, ਇੱਕ ਪਾਣੀ ਵਾਲੀ ਵੀ ਲੈ ਸਕਦੇ, ਵਿੱਚ ਸਟੀਪ ਟੀ ਵੀ ਪਾ ਸਕਦੇ ਹੋ। ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ।
ਪਾਉਂਦੇ ਨੇ।
ਹਾਂ, ਅੱਗੇ ਮੈਂ ਟਿਮ ਹੋਰਟਨ ਤੇ ਕੰਮ ਕਰਦੀ ਸੀ, ਮੈਨੂੰ ਪਤਾ ਸੀ ਵੀ ਚਾਈ ਟੀ ਪਾਣੀ ਵਾਲੀ ਚਾਈ ਟੀ ਹੁੰਦੀ ਹੈ। ਉਹ ਮੈਨੂੰ ਕਹਿੰਦੇ ਵੀ ਸਟੀਪ ਟੀ ਵਿੱਚ ਪਾਉਣੀ ਆ, ਫਿਰ ਇਹ ਨਵੇਂ ਤਰੀਕੇ ਨਾਲ ਬਣਾਉਣ ਲੱਗ ਗਏ ਹੁਣ।
ਆਹੋ।
ਅੱਗੇ ਚਾਈ ਟੀ ਹੌਟ ਵਾਟਰ ਨਾਲ ਆਉਂਦੀ ਸੀ, ਹੁਣ ਸਟੀਪ ਟੀ ਵਿੱਚ ਪਾ ਕੇ ਫਿਰ ਚਾਈ ਟੀ ਬੈਗ ਪਾਉਂਦੇ ਆ। ਤੇ ਮੈਂ ਤੁਹਾਨੂੰ ਸਟੀਪ ਟੀ ਆਈ ਹੋਈ ਲਿਆਉਂਦੀ ਆ ਚਾਈ ਟੀ ਬੈਗ।
ਚਲੋ ਆਜੋ, ਰੋਟੀ ਖਾਈਏ।
ਕੱਢੋ ਤੁਸੀਂ। ਗਾਇਜ਼, ਵੈਦਰ ਹੈਗਾ -1 ਬਟ ਸਨੀ ਡੇ ਆ। ਰਾਤ ਇੰਨੀ ਜ਼ਿਆਦਾ ਸਨੋ ਸੀ, ਗੁਰਦੀਪ ਜੀ ਕਹਿੰਦੇ ਰੋਡ ਵੀ ਸਾਫ਼ ਨਹੀਂ ਸੀ। 3 ਘੰਟੇ ਦੇ ਡਰਾਈਵ ਇਹਨਾਂ ਨੇ ਇਦਾਂ ਹੀ ਕੀਤੀ ਆ ਸਨੋ ਦੇ ਨਾਲ। ਤੇ ਤੁਸੀਂ ਹੁਣ ਦੇਖ ਸਕਦੇ ਹੋ ਕਿਵੇਂ ਸਨੋ ਪਈ ਆ।
ਤੇ ਮੇਰਾ ਨਾਲ ਦਾ ਟਰੱਕ ਤਾਂ ਜਮਾਂ ਹੀ ਭਰਿਆ ਪਿਆ ਵਾ। ਇਹ ਰਾਤ ਖੜੇ ਹੋਣਗੇ, ਜਿਵੇਂ ਜਿਹੜੇ ਰਾਤ ਨੂੰ ਸੌਂਦੇ ਆ, 12-13 ਘੰਟੇ ਦੀ ਡਰਾਈਵ ਕਰਦੇ ਆ, ਸਿੰਗਲ ਡਰਾਈਵਰਸ ਨੇ। ਤੇ ਉੱਥੇ ਵੀ ਮੂਹਰੇ ਟਰੱਕ ਖੜੇ ਆ। ਸੰਡੇ ਕਰਕੇ ਜ਼ਿਆਦਾ ਰਸ਼ ਤਾਂ ਨਹੀਂ ਹੈਗਾ, ਪਰ ਤੁਹਾਨੂੰ ਦਿਖਾ ਦਿੰਦੀ ਹਾਂ ਇੱਥੋਂ, ਆਪਣੀ ਵਿੰਡਸ਼ੀਲਡ ਕਲੀਅਰ ਨਹੀਂ ਹੈਗੀ, ਕਿ ਜਿਹੜੇ ਟਰੱਕ ਨੇ ਪੂਰੇ ਭਰੇ ਪਏ ਸੀਗੇ। ਆਪਾਂ ਨੂੰ ਜਗ੍ਹਾ ਇੱਥੇ ਨਾਲ ਮਿਲ ਗਈ, ਆਪਾਂ ਟਿਮ ਹੋਰਟਨ ਤੇ ਜਾ ਜਾਂਦਾ। ਨਾਲ ਹੀ ਆਪਣੇ ਪੰਪ ਵਾ ਇੱਥੇ, ਹਨਾ, ਕਨਵੀਨੀਅੰਸ ਸਟੋਰ ਆ। ਤੁਸੀਂ ਕੁਝ ਵੀ ਬਾਏ ਕਰਨਾ ਇੱਥੋਂ ਕਰ ਸਕਦੇ ਹੋ। ਇੱਥੋਂ ਹੀ ਅਸੀਂ ਸਮੋਸਾ ਵਗੈਰਾ ਫੜਦੇ ਹੁੰਦੇ ਆ, ਪਰ ਅੱਜ ਸੰਡੇ ਕਰਕੇ ਕਲੋਜ਼ ਸੀਗਾ। ਤੇ ਮਾਰਨਿੰਗ ਦੇ ਹੁਣ ਵੱਜ ਚੁੱਕੇ ਨੇ 9:15। ਆਪਾਂ ਬਸ ਟਰਾਈ ਕਰਦੇ ਹਾਂ ਕਿ 9:30 ਨੂੰ ਆਪਾਂ ਤੁਰ ਪਈਏ। ਗੁਰਦੀਪ ਜੀ ਟ੍ਰਿਪ ਸਟਾਰਟ ਕਰ ਦਈਏ ਨਾ।
ਹਾਂਜੀ
ਵਿਚਾਰਾ ਅੱਜ ਇਹਨੂੰ ਵੀ ਧੁੱਪ ਲੱਗੀ ਆ ਤੇ ਇਹ ਵੀ ਅੱਜ ਚੱਲ ਪਿਆ। Thank you Gurdeep ਜੀ, ਮੇਰੇ ਲਈ ਲਾਤਾ ਨਾ ਤੁਸੀਂ। ਚੀਟੋਸ ਖਾਦੇ ਨਹੀਂ ਰਾਤ? ਬਦਾਮ ਮੈਨੂੰ ਬਾਹਲੇ ਸਵਾਦ ਨਹੀਂ ਲੱਗੇ ਗੁਰਦੀਪ ਜੀ, ਇਹ ਬਦਾਮ।
ਹਾਂ ਭਾਈ, ਵੱਡੇ ਵੱਡੇ ਲਿਆਉਂਦੇ ਆ ਤੁਸੀਂ।
ਬਦਾਮ ਹਾਂਜੀ ਹੈ ਨਹੀਂ ਸੀ ਬੜੇ ਵਧੀਆ।
ਇਹ ਉਹ ਨਹੀਂ ਸਵਾਦ ਨੇ।
ਅੱਜ ਤੁਸੀਂ ਰੋਟੀ ਮੈਨੂੰ ਗਰਮ ਕਰਕੇ ਖਵਾਓਗੇ?
ਹਾਂਜੀ।
ਅੱਜ ਕੌਲੀ ਚ ਕਰ ਲੈਂਦੇ ਆ ਨਾ, ਫਰਾਈ ਪੈਨ ਚ ਤਾਂ ਕੀ ਕਰਨੀ ਹੈ, ਕਿਉਂਕਿ ਥੋੜੀ ਜਿਹੀ ਸਬਜ਼ੀ ਕਿ ਫਰਾਈ ਪੈਨ ਚ ਕਰਨੀ ਹੈ?
ਫਰਾਈ ਪੈਨ ਚ ਕਰਨੇ, ਕੋਲੀ ਸਵਾਦ ਨਹੀਂ ਲੱਗਦੀ।
ਫਰਾਈ ਚੱਲ ਠੀਕ ਆ, ਕਰ ਲਓ, ਟੂ ਪਾਕ ਚ ਹੀ ਕਰ ਲਓ, ਟੂ ਪਾਕ। ਤੁਹਾਡੀ ਸ਼ਰਟ ਕਿਹੜੀ ਪਾਈ ਹੋਈ ਆ?
ਸੂਪਾਕ।
ਸੂਪਾਕ। ਚਲੋ ਗਾਇਸ, ਰੋਟੀ ਰੋਟੀ ਗਰਮ ਕਰਕੇ ਤੁਰੀਏ ਫਿਰ। ਤੁਹਾਨੂੰ ਵੈਦਰ ਵੀ ਗੁਰਦੀਪ ਜੀ 5-10 ਮਿੰਟ ਨਾਲ ਮੇਰੇ ਬੈਠਣਗੇ, ਦਿਖਾ ਦੇਣਗੇ। ਮੇਰਾ ਜੀ ਕਰ ਦਿੰਦਾ ਨਾ ਸਾਈਡ ਤੇ ਕੈਮਰਾ ਲਾ ਕੇ ਰੱਖ ਲੈਂਦੇ, ਗੱਲਾਂ ਮਾਰਦੀ ਜਾਵਾਂ।
ਸੱਚੀ।
ਹਾਂ, ਨਾ ਕਿਸੇ ਦੀ ਲੋੜ ਪਵੇ ਫੋਨ ਤੇ ਗੱਲ ਕਰਨ ਦੀ, ਕੈਮਰੇ ਨਾਲ ਗੱਲਾਂ ਮਾਰਦੇ ਜਾਈਏ, ਹਨਾ। ਕਰਾਂਗੇ, ਸਕੀਮ ਕੱਢਾਂਗੇ ਕਿਸੇ ਦਿਨ ਇਹ ਵੀ।
ਹਾਂਜੀ, ਸੂਪਾਕ ਨਾਲ ਕਰਾਂਗੇ ਗੱਲ।
ਹਾਂ, ਚਲੋ ਗਾਇਸ, ਗੁਰਦੀਪ ਜੀ ਅੱਜ ਖਵਾਉਣਗੇ ਰੋਟੀ। ਚਲੋ ਇਹਨਾਂ ਦੇ ਹੱਥ ਦੀ ਰੋਟੀ ਗਰਮ ਕਰਦੇ ਦੇਖਦੇ ਕਿੱਦਾਂ ਕਰਦੇ ਆ। ਮੇਰੀ ਟ੍ਰਿਪਲ ਟ੍ਰਿਪਲ ਆ, ਤੁਹਾਡੀ ਉਹ ਆ। ਮੇਰਾ ਵੀ ਪਤਾ ਨਹੀਂ ਕਿਉਂ ਲੋ ਕਰਤਾ ਇਹਨੇ, ਦੇਖ ਲਓ ਹਨਾ, ਪਨੀਰ ਦੀ ਭੁਰਜੀ ਨੇ।
ਹਾਂਜੀ।
ਪਨੀਰ ਉਹਦੇ ਠੰਡ ਕਰਕੇ ਪਨੀਰ ਵੀ ਵਿਚਾਰਾ ਕੀ ਹੋਇਆ ਪਿਆ ਵਾ, ਜੰਮਿਆ ਪਿਆ ਨਾ ਪੂਰਾ। ਸਪੈਰਾ ਚਟਣੀ ਨਾ ਖਾਣੀ ਆ। ਮੈਂ ਤਾਂ ਇੰਨੀ ਵਧੀਆ ਤਰੀਕੇ ਨਾਲ ਬਣਾਈ, ਮਟਰ ਮੁਟਰ ਪਾ ਕੇ ਹਨਾ, ਵਧੀਆ ਐਨ।
ਮਟਰ ਮੁਟਰ ਪਾ ਕੇ ਬਿਨਾਂ ਮਿਰਚਾਂ ਲੂਣ ਮਸਾਲੇ ਤੋਂ ਨਾ।
ਲੂਣ ਮਿਰਚ ਮੇਰੇ ਤੋਂ ਘੱਟ ਰਹਿ ਗਿਆ ਥੋੜਾ ਜਿਹਾ। ਆਹ ਚਟਨੀ ਸੀਗੀ, ਆਹ ਦੇ ਚਟਨੀ ਖਾਓ, ਰੈੱਡ ਚਿੱਲੀ ਦੀ ਚਟਨੀ।
ਬਹੁਤ ਆ ਤੁਹਾਡੇ ਲਈ।
ਮੈਂ ਤਾਂ ਖਾਣੀ ਨਹੀਂ, ਮੈਂ ਤਾਂ ਚਟਨੀ ਨਾਲ ਇੱਕ ਰੋਟੀ ਖਾ ਲੈਣੀ ਬਸ, ਮੈਂ ਤਾਂ ਤੁਰਨ ਲੱਗਦੀ ਹਾਂ।
ਦੇਖੋ ਤਾਂ ਬਹੁਤ ਆ।
ਬਹੁਤਾ ਬਹੁਤਾ ਤੁਸੀਂ ਖਾਓ ਜਿੰਨੀ ਖਾਣੀ, ਕਿਉਂਕਿ ਮੈਂ ਤਾਂ ਜਮਾ ਹੀ ਨਹੀਂ ਟੱਚ ਕਰਨੀ, ਮੈਂ ਤਾਂ ਕੋਫਤੇ ਹੀ ਖਾ ਲੂੰਗੀ। ਵੈਸੇ ਆਪਾਂ ਮਾਰਨਿੰਗ ਨੂੰ ਸਵੇਰੇ ਪਹੁੰਚ ਜਾਣਾ ਘਰੋਂ, ਆਪਾਂ ਹੋਰ ਸਬਜ਼ੀ ਲੈ ਆਵਾਂਗੇ ਕੋਈ।
ਚਲੋ ਆਜੋ, ਕਰੋ ਗਰਮ।
ਨਾ ਮੈਨੂੰ ਕਹਤਾ, ਦੇਖੀ ਕਿੰਨੇ ਖਰਾਬ ਨੇ।
ਚਲੋ। ਹਾਂਜੀ ਪਵਨ ਜੀ।
ਜਿਹੜਾ ਆਪਾਂ ਟ੍ਰਿਪਲ ਟ੍ਰਿਪਲ ਖਿਲਾ ਲੈਂਦੇ ਨਾ, ਖਿਲਾ ਲੈਂਦੇ, ਮੈਂ ਕਿਹਾ ਕਰਾ ਲੈਂਦੇ ਹਾਂ, ਕਰੀਮ ਜ਼ਿਆਦਾ ਹੁੰਦੀ ਆ। ਤੇ ਜਿਹੜੀ ਉਹ ਹੁੰਦੀ ਆ ਨਾ ਕਿ ਠੰਡੀ ਹੋ ਜਾਂਦੀ ਆ ਕਾਫੀ, ਫਿਰ ਡਬਲ ਡਬਲ ਕਰਾਉਣੇ ਬਾਹਲੀ ਸਟਰੋਂਗ ਹੋ ਜਾਂਦੀ ਆ। ਮੇਰਾ ਤਾਂ ਕੱਲ ਬੀਪੀ ਇੰਨਾ ਲੋ ਸੀ, ਮੈਂ ਤਾਂ ਡਾਰਕ ਚਾਕਲੇਟ ਖਾ ਕੇ ਨਾ ਥੋੜਾ ਕੀਤਾ ਪਿਆ।
ਹਾਂਜੀ।
ਡਾਰਕ ਚਾਕਲੇਟ ਹੋਰ ਬਸ ਮੈਂ ਉਹ ਖਾ ਲੂੰਗੀ ਜੇ ਮੇਰਾ ਬੀਪੀ ਘਟਿਆ।
ਪਿਆ ਵਾ।
ਕੱਲ ਤਾਂ ਮੇਰਾ ਪਨੀਰ ਨਹੀਂ ਹੋ ਗਿਆ ਗੁਰਦੀਪ ਜੀ।
ਪਵਨ ਜੀ, ਚਟਣੀ ਬਹੁਤ ਸਵਾਦ ਬਣਾਈ ਹੈ ਤੁਸੀਂ।
ਸੱਚੀ, ਮਿਰਚਾਂ ਦੀ ਪਿਓ, ਲਸਣ ਥੋੜਾ ਜਿਹਾ ਪਾਇਆ ਸੀ, ਥੋੜਾ ਜਿਹਾ ਅਦਰਕ। ਪਰ ਸ਼ੁਕਰ ਅੱਜ ਹਾਏ ਮੈਂ ਸਿੱਧਾ ਜਾਊਂਗੀ, ਸ਼ਿਫਟ ਸਿੱਧੀ ਲੱਗੂਗੀ, ਸ਼ਿਫਟ ਸਿੱਧੀ ਲੱਗੂਗੀ। ਨੈਕਸਟ ਜਾ ਕੇ ਤਾਂ ਨਾ ਮੈਨੂੰ ਮੌਤ ਪੈ ਜਾਂਦੀ ਆ। 2 ਘੰਟੇ ਤੱਕ ਇੱਦਾਂ ਲੱਗਦਾ ਫਿਰ ਕਿਵੇਂ ਨਿਕਲਣਗੇ ਉੱਥੇ। ਹਾਈਵੇ ਉਹ ਆ ਨਾ, ਸਪੀਡ ਘੱਟ ਆ ਤੇ ਨਹੀਂ ਤਾਂ ਬੰਦਾ ਇੰਨਾ ਨੀਂਦ ਆਉਣ ਲੱਗਦੀ, ਬੋਰ ਹੋਣ ਲੱਗ ਜਾਂਦਾ। ਚਲ ਆਏ ਰੋਟੀ ਖਾਈਏ।
ਚਲੋ ਗਾਇਸ, ਰੋਟੀ ਖਾਈਏ।
ਚਲੋ ਗਾਇਸ, ਜਿਹਨੇ ਖਾਣੀ ਹੈ ਰੋਟੀ ਕਮੈਂਟਾਂ 'ਚ ਦੱਸਿਓ, ਤੁਹਾਨੂੰ ਕਮੈਂਟਾਂ ਦੇ ਵਿੱਚ ਹੀ ਭੇਜ ਦਾਂਗੇ ਅਸੀਂ।
ਤੇ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਅਸੀਂ ਕਿਹੜੀ ਸਬਜ਼ੀ ਲੈ ਕੇ ਆਈਏ।
ਸਬਜ਼ੀ ਲੈ ਕੇ ਆਈਏ, ਅਸੀਂ ਉਹੀ ਸਬਜ਼ੀ ਲੈ ਕੇ ਆਵਾਂਗੇ। ਜੇ ਕਿਸੇ ਨੇ ਕੱਦੂ ਤੋਰੀਆਂ ਕਹਤਾ ਫਿਰ ਕੱਦੂ ਤੋਰੀਆਂ ਤੁਸੀਂ ਖਾਂਦੇ ਨਹੀਂਗੇ।
ਖਾ ਲੈਣਾ ਮੈਂ।
ਨਿਊਟਰੀ ਨਹੀਂ ਖਾਂਦੇ?
ਉਹ ਵੀ ਖਾ ਲੈਣਾ।
ਨਿਊਟਰੀ ਵੀ ਖਾ ਲੈਂਦੇ, ਹੁਣ ਤੱਕ ਤਾਂ ਖਾਂਦੇ ਨਹੀਂ ਸੀਗੇ।
ਨਵੀਂ ਸਬਜ਼ੀ ਕੋਈ ਨਵੀਂ ਵਧੀਆ ਜੀ।
ਵਧੀਆ ਜੀ ਕੋਈ ਦੱਸਿਓ ਵੀ ਜਿਹੜੀ ਸਾਨੂੰ ਪਤਾ ਵੀ ਨਾ ਹੋਵੇ ਤੇ ਅਸੀਂ ਉਹ ਲੈ ਕੇ ਆਈਏ ਬਣਾ ਕੇ।
ਹਾਂ।
ਚਲੋ ਜੀ।
ਚਲੋ ਖਾਈਏ ਪਵਨ ਜੀ।
ਖਾਓ ਖਾਓ ਤੁਸੀਂ, ਮੈਂ ਤਾਂ ਚਟਨੀ ਨਾ ਖਾਵਾਂ।
ਪਵਨ ਜੀ, ਆਪਾਂ ਤੁਰ ਪਏ ਆ।
ਹੋਰ ਕੀ, ਅੱਜ ਸੂਰਜ ਵੀ ਆਪਣੇ ਸਿਰ ਤੇ ਹੀ ਆ ਗਿਆ।
ਅੱਜ ਪਵਨ ਜੀ ਤੁਸੀਂ 2 ਘੰਟੇ ਲਵਾਤੇ।
ਕਿੱਥੇ? ਕਿੱਥੇ 2 ਘੰਟੇ?
ਸਾਰੇ ਕਾਸੇ ਤੇ।
ਨਹੀਂ, ਮੈਂ ਜਿਹੜੀ ਇੱਧਰ ਆਉਣਾ ਸੀਗਾ, ਮੈਂ ਕਰਨਾ ਇੱਧਰ ਗੱਡੀ ਆਉਂਦੀ ਹੈ।
ਕੋਈ ਨਾ, ਇੱਧਰ ਹੀ ਲੰਘ ਜਾਣਾ ਖਾਲੀ ਤੇ।
ਇੱਧਰ ਥੋੜਾ ਜਿਹਾ ਫੜ ਕੇ ਉਹ ਕਰਕੇ ਲੈਣ ਦੀ ਟੇਢੀ ਮੇਢੀ ਜਿਹੀ ਆ, ਵਧੀਆ ਨਹੀਂ ਹੈਗੀ। ਟਰੱਕ ਦੇ ਟਾਇਰ ਸਾਰੇ ਲਾ ਦਿੰਦੀ ਆ। ਛੇਤੀ ਕੱਢ, ਛੇਤੀ ਛੇਤੀ, ਮੈਂ ਇੱਧਰ ਆ ਜੂੰਗੀ, ਛੇਤੀ।
ਨਾ।
ਦੇਖਿਆ? ਓ ਫਾਇਦਾ ਨਹੀਂ ਹੋਇਆ ਕੋਈ। ਵਿੱਚ ਵਿਚਾਰਾ ਜਿਹਾ ਕੰਮ ਹੋ ਗਿਆ। ਗੱਡੀਆਂ ਨਾ ਮੂਹਰੇ ਕੱਢ ਰਹੀਆਂ ਸੀ ਨਾ ਪਿੱਛੇ, ਮੇਰੇ ਟ੍ਰੇਲਰ ਕੋਲ ਹੀ ਆਉਂਦੀਆਂ ਸੀ ਕਿਉਂਕਿ ਮੇਰੀ ਰਾਈਟ ਲਾਈਨ ਦਬੀ ਹੋਈ ਆ। ਅੱਜ ਆਹ ਤੰਗ ਕਰੂਗਾ ਹੁਣ, ਆਹ ਵਿੱਚ ਵੀ ਭਰੀ ਜਾਣੀ ਆ ਇਹਨਾਂ ਨੇ। -1 ਹੋ ਗਿਆ ਟੈਂਪਰੇਚਰ।
ਪਵਨ ਜੀ, ਸੀਸਾ ਲਿਬੜ ਗਿਆ।
ਹਾਂਜੀ ਹਾਂ, ਕੋਈ ਨਾ, ਚਲੋ ਛਿੱਟੇ ਹੀ ਪੈਣੇ ਆ ਨਾ ਇੱਧਰ ਗੱਡੀ ਦੇ ਟਾਇਰਾਂ ਦੇ, ਫਿਰ ਥੋੜਾ ਜਿਹਾ ਹੋ ਜਾਊਗਾ ਗਿੱਲਾ ਜਿਹਾ, ਫਿਰ ਉਹਦੇ ਨਾਲ ਹੀ ਮੈਂ ਵਾਈਪਰ ਫੇਰ ਦੂੰ, ਸਾਰੇ ਸਾਰੇ ਮੇਰੇ ਪਿੱਛੇ ਲਿਬੜ ਜਾਣੇ। ਤੁਸੀਂ ਸੌਣਾ ਸੌ ਜਾਓ ਬਸ, ਆਪਾਂ ਕਿਊਬਿਕ ਚੱਲਦੇ ਆ ਫਿਰ। ਅੱਜ ਦਾ ਵਲੌਗ ਇੱਥੇ ਹੀ ਡਨ ਕਰਦੇ ਆ, ਫਿਰ ਕਿਊਬਿਕ ਤੋਂ ਅਗਲਾ ਵਲੌਗ ਸਟਾਰਟ ਕਰਾਂਗੇ।
ਠੀਕ ਆ, ਮੌਂਟਰੀਅਲ ਤੱਕ ਤੁਸੀਂ ਜਾਓਗੇ ਨਾਲ?
ਮੌਂਟਰੀਅਲ ਤੱਕ ਮੈਂ ਬਹਿ ਜਾਊਂਗੀ ਨਾਲੇ, ਵੈਦਰ ਦੇਖ ਲਈ ਕਿੱਦਾਂ ਦਾ ਵਾ। ਪਰ ਆਪਣੇ ਸਵੇਰੇ ਨਾਲ ਹੀ ਵਾਪਸੀ ਆਪਣੀ। 2 ਘੰਟੇ ਲੱਗ ਜਾਂਦੇ। ਕਿੰਨੇ ਦਿਨ? 2 ਘੰਟੇ ਲੱਗਦੇ ਨੇ ਕਿਊਬਿਕ ਤੋਂ?
ਦੋ।
ਦੋ ਲੱਗਦੇ ਆ ਨਾ। ਪਹਿਲਾਂ ਫਿਊਲਿੰਗ ਕਰਾਉਣੀ ਆ ਘੰਟੇ ਦੇ ਰਾਹ ਤੇ, ਫੇਰ 1 ਘੰਟਾ ਰਹਿਣਾ ਮੌਂਟਰੀਅਲ। ਦੇਖ ਲੂੰਗੀ ਬੈਠ ਹੋਇਆ, ਪਰ ਇਹ ਨਾ ਠੰਡ ਕਰਕੇ ਨੀਂਦ ਛੇਤੀ ਆਉਣ ਲੱਗ ਜਾਂਦੀ ਹੈ।
ਕੋਈ ਨਾ, ਸੌਂ ਜਾਓ ਜੇ ਨੀਂਦ ਆਉਂਦੀ ਹੋਈ।
ਠੀਕ ਹੈ।
ਆ ਸੀਸਾ ਸਾਫ਼ ਕਰ ਲਾ ਪਵਨ ਜੀ।
ਗਾਇਸ, ਅੱਜ ਦਾ ਵਲੌਗ ਕਰਦੇ ਹਾਂ ਇੱਥੇ ਡਨ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਵਲੌਗ ਥੋੜੇ ਕਮੈਂਟ ਕਰ ਦਿਆ ਕਰੋ ਵੀ ਕਿੱਦਾਂ ਦੇ ਵਲੌਗ ਤੁਸੀਂ ਲਾਈਕ ਕਰਦੇ ਹੋ, ਕਿਉਂਕਿ ਅਸੀਂ ਵਲੌਗਿੰਗ ਕਰਦੇ ਰਹਿੰਦੇ, ਸਾਨੂੰ ਖੁਦ ਨੂੰ ਸਮਝ ਆਉਂਦੀ ਵੀ ਕਿੱਦਾਂ ਦਾ ਕੰਟੈਂਟ ਲੈ ਕੇ ਆਈਏ। ਤੇ ਥੋੜਾ ਬਹੁਤ ਕਮੈਂਟ 'ਚ ਦੱਸ ਦਿਆ ਕਰੋ ਤੇ ਤੁਹਾਡੇ ਲਈ ਉੱਦਾਂ ਦੀ ਅਸੀਂ ਵੀਡੀਓ ਬਣਾਇਆ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।